ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਲੱਖਾਂ ਦੇ ਤਦਾਰ ਚ ਰੋਜ਼ ਹੀ ਹਰ ਸੰਗਤਾਂ ਜਿਹੜੀਆਂ ਮੱਥਾ ਟੇਕਣ ਆਉਂਦੀਆਂ ਉਹਨਾਂ ਦੀ ਰਹਿਸ਼ ਵਾਸਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਦਰਬਾਰ ਸਾਹਿਬ ਵੱਲੋਂ ਜਿਹੜੀਆਂ ਉਹ ਸਰਾਵਾਂ ਚ ਪ੍ਰਬੰਧ ਕੀਤੇ ਗਏ ਹਨ ਸਾਰਾ ਘੜੀ ਸਰਾ ਜਿਹੜੀ ਆਨਲਾਈਨ ਕਮਰੇ ਉਤੇ ਬੁੱਕ ਹੁੰਦੇ ਹਨ ਇਸ ਦੇ ਬਿਹਾਵ ਤੇ ਜਿਹੜੇ ਸਾਈਬਰ ਠਾਕ ਜਿਹੜੇ ਬੈਠੇ ਹਨ ਉਹ ਸੰਗਤਾਂ ਨੂੰ ਗੁਮਰਾਹ ਕਰਕੇ ਫਰਜੀ ਉਹਨਾਂ ਨੇ ਆਪਣੀਆਂ ਵੈਬਸਾਈਟ ਬਣਾਈਆਂ ਕਿ QR ਕੋਡ ਦਿੰਦੇ ਹਨ ਪੈਸੇ ਪਵਾ ਲੈਂਦੇ ਹਨ ਮੁੜ ਕੇ ਆਪਣਾ ਫੋਨ ਬੰਦ ਕਰ ਦਿੰਦੇ ਹਨ ਤੇ ਸੰਗਤਾਂ ਜਿਹੜੀਆਂ ਮੁੜ ਕੇ ਸਾਡੇ ਕੋਲ ਕੰਪਲੇਨ ਕਰਦੇ ਹਨ ਮੇਰੀ ਸੰਗਤਾਂ ਨੂੰ ਵੀ ਬੇਨਤੀ ਆ ਕਿ ਘੱਟੋ ਘੱਟ ਜਿਹੜੀਆਂ ਸਾਡੀਆਂ ਗ੍ਰੈਬਸਾਈਟ ਜਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਮਾਣਿਤ ਜਿਹੜੀਆਂ ਵੈਬਸਾਈਟ ਆ ਉਹਨਾਂ ਦੇ ਹੀ ਕਮਰਾ ਬੁੱਕ ਕੀਤਾ ਜਾਵੇ ਸਾਡੇ ਕੋਲ ਜਿਹੜੀਆਂ ਕਮਰਾ ਬੁੱਕ ਕਰਨ ਤੇ ਬਕਾਇਦਾ ਉਹ ਕੋਈ ਠੱਗੀ ਨਹੀਂ ਹੁੰਦੀ ਇਹੋ ਜਿਹੇ ਠੱਗਾਂ ਤੋਂ ਸੰਗਤਾਂ ਨੂੰ ਵੀ ਬਚਣਾ ਚਾਹੀਦਾ ਹੈ ਤੇ ਸਾਨੂੰ ਆਪ ਵੀ ਸਾਰਿਆਂ ਨੂੰ ਵੇਰ ਹੋਣਾ ਜਿੱਦਾ ਮੈਂ ਮੀਡੀਆ ਤੇ ਚੈਨਲਾਂਾਂ ਹੀ ਸੰਗਤਾਂ ਨੂੰ ਵੀ ਇਹ ਬੇਨਤੀ ਕਰਦਾ ਹਾਂ ਕਿ ਘੱਟੋ-ਘੱਟ ਇਹੋ ਜਿਹੇ ਸਾਈਬਰ ਠੱਗਾਂ ਕੋ ਬਚੋ ਜਿਹੜੇ ਵਕ ਵਕ ਤਰ੍ਹਾਂ ਸਾਡੀਆਂ ਸਰਾਮਾਂ ਦੀਆਂ ਫੋਟੋਆਂ ਲਾ ਕੇ ਸਾਡੇ ਜਿਹੜੇ ਉਹ ਸਰਾਮਾਂ ਦੇ ਕਮਰਿਆਂ ਦੇ ਜਾਣ ਕੇ ਗਲਤ ਫਰਜੀ ਅਕਾਊਂਟ ਬਣਾ ਕੇ ਜਿਹੜੇ ਉਹ ਪੈਸੇ ਵਾਰੇ ਉਹਨਾਂ ਨੂੰ ਜਿਹੜੀ ਆ ਪੁਲਿਸ ਪ੍ਰਸ਼ਾਸਨ ਨੂੰ ਅੱਜ ਅਹੀਂ ਕੰਪਲੇਨ ਕੀਤੀ ਆ ਉਥੇ ਇਹਨਾਂ ਨੇ ਪੂਰਾ ਸਾਨੂੰ ਵਿਸ਼ਵਾਸ ਦਿਆ ਕਿ ਤੇ ਬੰਦੀ ਕਾਰਵਾਈ ਕੀਤੀ ਜਾਏਗੀ ਸਰ ਜੀ ਕਿੰਨੇ ਕੁ ਲੋਕਾਂ ਦੀ ਕੰਪ ਸਾਡੇ ਕੋਲ ਤਕਰੀਬਨ 10 ਕੰਪਲੇਨ ਆ ਚੁੱਕੀਆਂ ਨੇ ਇੱਕ ਦੇ ਤੇ ਵਿਚਾਰੇ ਦੀ ਇੰਨੀ ਹੋ ਜਿੱਕਾ ਕਿ ਉਹਨੇ QR ਕੋਡ ਦਿੱਤਾ ਪਹਿਲਾਂ ਉਹਨੇ 3100 ਰੁਪਏ ਭੋਇਆ ਤੇ ਜਿਹੜੀ ਉਹਦੇ ਅਕਾਊਂਟ ਚ ਆਪਣੇ ਪਰਸਨਲ 40000 ਰੁਪਏ ਹੀ ਉਹ ਵੀ ਉਹਦਾ ਹੋ ਗਿਆ ਨਿਕਲਿਆ ਗਿਆ ਇਸ ਤੋਂ ਪਹਿਲਾਂ ਵੀ ਇੱਕ ਠੱਗੀ ਦਾ ਮਾਮਲਾ ਆਇਆ ਸੀ ਚਾਮਰ ਨੂੰ ਲੈ ਕੇ ਕਿ ਪ੍ਰੋਫੈਸ਼ਨ ਲਿਖਿਆ ਗਿਆ ਜਾਂ ਵਾਅਦਾ ਕਰਨੀ ਦਿੱਤੇ ਸੀ ਇਹ ਤੋਂ ਪਹਿਲਾਂ ਵੀ ਇੱਕ ਠੱਗੀ ਦਾ ਆਇਆ ਸੀ ਸਾਡੇ ਸਾਹਮਣੇ ਉਹ ਬੰਦਾ ਤੇ ਟ੍ਰੇਸ ਨਹੀਂ ਹੋਇਆ ਪਰ ਘੱਟੋ ਘੱਟ ਉਹਦਾ ਅਕਾਊਂਟ ਜ਼ਰੂਰ ਬੰਦ ਹੋ ਗਿਆ ਹੁਣ ਵੀ ਮੈਂ ਇਹਨਾਂ ਨੂੰ ਚਾਹਨਾ ਹੈ ਪ੍ਰਸ਼ਾਸਨ ਨੂੰ ਕਿ ਘੱਟੋ ਘੱਟ ਇਤੇ ਇਮੀਡੀਏਟਲੀ ਕਾਰਵਾਈ ਕੀਤੀ ਜਾਵੇ ਤਾਜ ਜੋ ਹੁਣ ਲਗਾਤਾਰ ਛੁੱਟੀਆਂ ਵੀ ਚੱਲ ਰਹੀਆਂ ਸੰਘਤਾਤ ਰਾਜ ਵੀ ਵਧ ਰਿਹਾ ਹਰ ਕਿਸੇ ਨੂੰ ਸੰਘਤ ਨੂੰ ਹੁੰਦੀ ਆ ਕਿ ਸਾਡਾ ਆਨਲਾਈਨ ਕਮਰਾ ਬੁੱਕ ਹੋ ਗਿਆ ਪਰ ਜਿਹੜੇ ਇਹੋ ਜਿਹੇ ਸਾਈਬਰ ਠੱਗ ਹੈ ਜਦੋਂ ਉਹ ਆਪਣੇ ਪੈਸੇ ਵਾ ਲੈ ਲੈਂਦੇ ਨੇ ਰਸੀਦ ਉਹਨਾਂ ਕੋਲ ਹੁੰਦੀ ਨਹੀਂ ਕੋਈ ਉਹ ਸਾਡੇ ਕੋ ਆਣ ਕੇ ਸਾਰਾ ਗੜੀ ਕਹਿੰਦੇ ਸਾਡਾ ਉਹਨਾਂ ਨੇ ਕਮਰਾ ਬੁੱਕ ਆ ਪਰ ਉਹ ਗੁੰਮਰਾਹ ਹੋ ਚੁੱਕੇ ਹੁੰਦੇ ਹਨ ਉਹਨਾਂ ਨੂੰ ਕੋਈ ਕਮਰਾ ਨੀ ਇੱਥੇ ਮਿਲਦਾ ਸ਼੍ਰੀ ਗੁਰਪ੍ਰੀਤ ਸਿੰਘ ਮੈਨੇਜਰ ਸਾਰਾ ਗੜੀ ਸਰਾ ਉਹਨਾਂ ਨੇ ਕੰਪਲੇਨਟ ਦਿੱਤੀ ਹੈ ਕੀ ਯਾਤਰੀਆਂ ਨਾਲ ਠੱਗੀਆਂ ਠੋਰੀਆਂ ਹੋ ਰਹੀਆਂ ਕਿਸੇ ਬੰਦੇ ਨੇ ਫੇਕ ਅਕਾਊਂਟ ਬਣਾਇਆ ਹੈ ਫੇਕ QR ਕੋਡ ਬਣਾਇਆ ਹੈ ਆਨਲਾਈਨ ਤੇ ਜਦੋਂ ਕੋਈ ਬੁੱਕ ਕਰਾਉਂਦੇ ਆ ਤੇ ਉਹ ਆਪਣੇ ਅਕਾਊਂਟ ਵਿੱਚ ਪੈਸੇ ਪਾ ਲੈਂਦਾ ਹੈ ਤੇ ਗੁਰਪ੍ਰੀਤ ਸਿੰਘ ਜੀ ਨੇ ਕੰਪਲੇਨਟ ਦਿੱਤੀ ਹੈ ਤੇ ਅਸੀਂ ਹੁਣ ਪੜਤਾਲ ਕਰਕੇ ਕਾਨੂੰਨੀ ਕਾਰਵਾਈ ਕਰਾਂਗੇ ਜੀ ਇਸ ਤੋਂ ਪਹਿਲਾਂ ਵੀ ਇੱਕ ਵਾਰ ਐਕਸਪਲੈਨ ਹੋਣਾ ਹੈ ਕਿ ਸਾਰਾ ਖੜੀ ਦੇ ਨਾਮ ਤੇ ਬਹੁਤ ਬੜੀ ਕਿਸ ਤਰ੍ਹਾਂ ਦੇਖਦੇ ਹੋ ਜੀ ਸਾਇਬਰ ਜਿਹੜੇ ਸਾਕੇ ਨੇ ਅਸੀਂ ਪੂਰੇ ਪ੍ਰੀਕਾਸ਼ਨਸ ਵੀ ਲੈ ਰਹੇ ਆਂ ਤੇ ਅਸੀਂ ਜਿਹੜੇ ਕਸਟਮਰਸ ਹੈਗੇ ਆ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆਂ ਕਿ ਉਹ ਪੂਰੇ ਅਵੇਅਰ ਰਹਿਣ ਤੇ ਪੂਰੇ ਵੈਰੀਫਾਈ ਕਰਕੇ ਤਾਂ ਹੀ ਅ ਕਾਊਂਟੇਸ ਪੈਸਵਾਨ ਕਰ ਲੈ ਸਾਰਾ ਗੜੀ ਦੀ ਸਾਰਾ ਗੜੀ ਸਰਾੰਦੇ ਨਹੀਂ ਵੈਸੇ ਵੀ ਕੁਝ ਖਰੀਦੋ ਫਰੋਦ ਵੀ ਕਰਦੇ ਆ ਕਿਤੇ ਬੁਕਿੰਗ ਹੋਟਲ ਵਗਰਾ ਦੀ ਬੁਕਿੰਗ ਵੀ ਕਰਾਉਂਦੇ ਆ ਵੀ ਆਨਲਾਈਨ ਵੀ ਪਰਚੇਸ ਕਰਦੇ ਆ ਤਾਂ ਉਹਦਾ ਵੀ ਖਿਆਲ ਰੱਖਣਾ ਜੀ ਲੱਗਦਾ ਸਰ ਸੌਫਟ ਟਾਰਗੇਟ ਨੇ ਬਹੁਤ سارے ਸਬਾਨੀ ਆਉਂਦੇ ਨੇ ਸਰਕਾਰ ਦੇ ਕੋਲ ਤੋਂ ਕਿ ਲੱਗਦਾ ਇਹ ਸੌਫਟ ਟਾਰਗੇਟ ਕਰਕੇ ਹੀ ਜੀ ਜਸਮਨ ਚਾਹ ਰਹੇ ਨੇ ਜਿਹੜੇ ਸੁਪਰ ਦੇਖੋ ਇਹ ਕਾਫੀ ਥਾਂ ਤੇ ਫਰਾਡ ਹੋ ਰਹੀ ਹੈ ਕਾਫੀ ਤਰ੍ਹਾਂ ਦੇ ਵੀ ਫਰਾਡ ਹੋ ਰਹੀ ਹੈ ਤੇ ਪੁਲਿਸ ਕਾਫੀ ਹੱਦ ਤੱਕ ਕਾਮਯਾਬੀ ਹੁੰਦੀ ਹੈ ਇਹਨਾਂ ਨੂੰ ਨਾਤ ਕਰਨੇ ਚ ਤੇ ਅਸੀਂ ਕਰ ਵੀ ਰਹੇ ਆ ਤੇ ਇਹਦੇ ਬਾਰੇ ਵੀ ਅਸੀਂ ਕਰਕੇ ਤੁਹਾਨੂੰ ਦੱਸਾਂਗੇ ਅਸਲ ਪਲਾਜ਼ਾ ਦੇ ਵਿੱਚ ਵੀ ਕੁਝ ਲੋਕ ਇਸ ਤਰੀ ਲੰਮੇ ਪਈ ਰਹਿੰਦੇ ਨੇ ਕੋਈ ਵੈਰੀਫਿਕੇਸ਼ਨ ਨਹੀਂ ਕੋਈ ਕੁਝ ਨਹੀਂ ਆਈ ਹੋਰ ਕਈ ਵਾਰੀ ਹੋਰ ਲੋਕਾਂ ਨੇ ਥੋੜੀਆ ਵੀ ਕਰਦੇ ਸਾਡੀ ਪੀਸੀਆਰ ਪਾਰਟੀਆਂ ਤੇ ਪੈਟਰੋਲਿੰਗ ਦੇ ਥਾਣੇ ਦੀ ਗਸ਼ਤ ਸਾਡੀ ਉੱਥੇ ਮੌਜੂਦ ਹੁੰਦੀ ਹੈ ਜੇ ਕੋਈ ਵੀ ਸੰਸ਼ਕੀ ਲੱਗਦਾ ਅਸੀਂ ਜ਼ਰੂਰ ਉਹਨੂੰ ਵੈਰੀਫਾਈ ਕਰਦੇ ਜੇ ਕਿਸੇ ਦੇ ਨੋਟਿਸ ਵਿੱਚ ਕੁਝ ਆਏ ਤਾਂ ਕੰਟਰੋਲ ਰੂਮ ਦਾ